ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਫਰੰਟ ਵਾਲਾ ਗਲਾ ਬਣਾਉਣਾ ਦੱਸਾਂਗੇ ਵੀ ਕਿੱਦਾਂ ਆਪਾਂ ਕਮੀਜ਼ ਦੇ ਨਾਲ ਅਟੈਚ ਕਰਨਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਪ੍ਰੈਸ ਕਰਨ ਤੋਂ ਬਾਅਦ ਪੇਸਟ ਕਰ ਲਿਆ ਸੀ ਕੱਪੜੇ ਦੇ ਉੱਪਰ ਆਪਾਂ ਗਲਾ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਜੀ ਸਿਲਾਈ ਲਗਾ ਲੈਣੀ ਆ। ਇਸ ਤਰ੍ਹਾਂ ਸਿਲਾਈ ਲਗਾਉਣੀ ਆ ਆਪਾਂ। ਜਿਹੜੇ ਆਪਾਂ ਐਕਸਟਰਾ ਕੱਪੜੇ ਦੀ ਕਟਿੰਗ ਕਰਤੀ ਸੀ, ਜਿਹੜਾ ਕੱਪੜਾ ਰਹਿ ਗਿਆ ਉਹਦੇ ਉੱਪਰ ਆਪਾਂ ਇਸ ਤਰ੍ਹਾਂ ਜੀ ਵੱਡੇ ਵਖੇ ਦੇ ਨਾਲ ਸਿਲਾਈ ਲਗਾ ਲੈਣੀ ਆ। ਸਿਲਾਈ ਲਗਾਉਣ ਤੋਂ ਬਾਅਦ ਧਾਗੇ ਦੀ ਕਟਿੰਗ ਕਰਕੇ ਆਪਾਂ ਦੇਖੋ ਜੀ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਫੋਲਡ ਕਰਕੇ ਆ ਦੇਖੋ, ਚੰਗੀ ਤਰ੍ਹਾਂ ਸਾਰੇ ਕਾਰਨਰਸ ਨੂੰ ਮਿਲਾ ਕੇ ਫੋਲਡ ਕਰਨਾ। ਇਹਦਾ ਆਪਾਂ ਸੈਂਟਰ ਕਰਕੇ ਇੱਕ ਕੱਟ ਉੱਪਰ ਲਗਾ ਲੈਣਾ, ਨੀਚੇ ਲਗਾ ਲੈਣਾ ਨਿਸ਼ਾਨ। ਇਸ ਤੋਂ ਬਾਅਦ ਆਪਾਂ ਦੇਖੋ ਜੀ ਆਪਣੀ ਕੁੜਤੀ ਨੂੰ ਇਸ ਤਰ੍ਹਾਂ ਫੋਲਡ ਕਰਕੇ ਮੋਢੇ ਵਾਲੀਆਂ ਕੱਪੜੇ ਨੂੰ ਆਪਸ ਵਿੱਚ ਮਿਲਾਉਣ ਤੋਂ ਬਾਅਦ ਆਪਾਂ ਕੁੜਤੀ ਤੇ ਵੀ ਕੱਟ ਲਗਾ ਲੈਣਾ। ਪ੍ਰੈਸ ਕਰਕੇ ਆਪਣੀ ਕਰੀਜ਼ ਬਣਾਈ ਹੋਈ ਆ। ਜਿੱਥੇ ਆਪਾਂ ਗਲੇ ਨੂੰ ਅਟੈਚ ਕਰਨਾ ਨੀਚੇ, ਉੱਥੇ ਆਪਣਾ ਗਲੇ ਦਾ ਸੈਂਟਰ ਤੇ ਕੁੜਤੀ ਦਾ ਸੈਂਟਰ ਆਪਸ ਦੇ ਵਿੱਚ ਮਿਲਣਾ ਚਾਹੀਦਾ। ਫਿਰ ਆਪਣਾ ਗਲਾ ਜਦੋਂ ਆਪਾਂ ਸੂਟ ਪਾਵਾਂਗੇ ਨਾ, ਤਾਂ ਬਿਲਕੁਲ ਸਹੀ ਜਗ੍ਹਾ ਤੇ ਰਹੂਗਾ। ਦੋਵੇਂ ਪਾਸਿਓਂ ਆਪਣਾ ਨਾਪਣਾ ਵੀ ਸੇਮ ਹੀ ਆ। ਪਹਿਲਾਂ ਆਪਾਂ ਦੇਖੋ ਸੈਂਟਰ 'ਚ ਸਿਲਾਈ ਲਗਾਈ ਆ। ਚਾਹੇ ਤਾਂ ਤੁਸੀਂ ਧਾਗੇ ਦੀ ਕਟਿੰਗ ਕਰ ਲਓ, ਚਾਹੇ ਤੁਸੀਂ ਇਸ ਤਰ੍ਹਾਂ ਜੀ ਆ ਦੇਖੋ ਜੀ ਇਸ ਤਰ੍ਹਾਂ ਆਪਾਂ ਸਿਲਾਈ ਲੈ ਆਉਣੀ ਹੈਗੀ। ਚਾਹੇ ਤੁਸੀਂ ਧਾਗੇ ਦੀ ਕਟਿੰਗ ਕਰਕੇ ਸ਼ੁਰੂ ਤੋਂ ਇੱਕ ਸਿਲਾਈ ਲਗਾਉਣੀ ਸ਼ੁਰੂ ਕਰ ਲਓ। ਹੁਣ ਆਪਾਂ ਇਸ ਤਰ੍ਹਾਂ ਦੇਖੋ ਜੀ ਗਲੇ ਨੂੰ ਕਰ ਲਿਆ ਅਟੈਚ। ਜਿਹੜੀ ਆਪਾਂ ਸਿਲਾਈ ਲਗਾਉਣੀ ਆ, ਬਿਲਕੁਲ ਵੀ ਆਪਾਂ ਬੁਕਰਮ ਦੇ ਉੱਪਰ ਨਹੀਂ ਲਗਾਉਣੀ, ਨਾ ਹੀ ਬੁਕਰਮ ਤੋਂ ਦੂਰ, ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲਗਾਉਣੀ ਆ। ਫੇਰ ਆਪਣੀ ਗਲੇ ਦੀ ਬਹੁਤ ਹੀ ਸਫਾਈ ਦੇ ਨਾਲ ਗਲਾ ਤਿਆਰ ਹੁੰਦਾ। ਇਸ ਤਰ੍ਹਾਂ ਜੀ ਆਪਾਂ ਐਕਸਟਰਾ ਕੱਪੜੇ ਦੀ ਕਰ ਦੇਣੀ ਹੈਗੀ ਕਟਿੰਗ। ਐਕਸਟਰਾ ਕੱਪੜੇ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਛੋਟੇ-ਛੋਟੇ ਕੱਟ ਲਗਾ ਲੈਣੇ ਨੇ। ਇਹ ਕੱਟ ਆਪਾਂ ਜ਼ਰੂਰ ਲਗਾਉਣੇ ਨੇ, ਸਿਲਾਈ ਤੋਂ ਆਪਾਂ ਦੂਰ ਕੈਂਚੀ ਰੱਖਣੀ ਹੈਗੀ। ਹੁਣ ਆਪਾਂ ਦੇਖੋ ਜੀ ਪ੍ਰੈਸ ਦੀ ਹੈਲਪ ਦੇ ਨਾਲ ਗਲੇ ਨੂੰ ਸਿੱਧਾ ਕਰ ਲੈਣਾ। ਜੇ ਤੁਹਾਨੂੰ ਗਲਾ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ, ਪਲੀਜ਼ ਲਾਈਕ।